ਹੰਕਾਰ। ਜੋ ਆਦਮੀ ਆਪਣੇ ਆਪ ਨੂੰ ਸਭਨਾਂ ਨਾਲੋਂ ਚੰਗਾ ਸਮਝਦਾ ਹੈ ਤੇ ਦੂਸਰਿਆਂ ਨੂੰ ਮਾੜੇ ਸਮਝਦਾ ਹੈ ਤੇ ਸਦਾ ਆਪਣੀ ਮਗਰੂਰੀ ਵਿੱਚ ਰਹਿੰਦਾ ਹੈ। ਐਸੇ ਖਿਆਲਾਂ ਨੂੰ ਮਨ ਵਿੱਚ ਰੱਖਣ ਦਾ ਨਾਮ ਹੰਕਾਰ ਹੈ। ਇਹ ਹੰਕਾਰ ਬੁਰੀ ਬਲਾ ਹੈ, ਜਿਸ ਦੇ ਦਿਲ ਵਿੱਚ ਆ ਵਸੇ ਉਹ ਪੁਰਸ਼ ਆਪਣੇ ਆਪ ਨੂੰ ਪਰਬਤ ਸਮਝਦਾ ਹੈ ਤੇ ਦੂਸਰਿਆਂ ਨੂੰ ਰਾਈ ਸਮਾਨ ਸਮਝਦਾ ਹੈ। ਜਿਹੜੇ ਆਦਮੀ ਨੇਕ ਕੰਮ ਕਰਕੇ ਜਾਂ ਬੰਦਗੀ ਕਰਕੇ ਮਾਨ ਪ੍ਰਤਿਸ਼ਠਾ ਸੰਯੁਕਤ ਹੋ ਜਾਂਦੇ ਹੋ ਜਾਂਦਾ ਹੈ, ਜੇ ਕਦੇ ਉਸ ਦੇ ਦਿਲ ਵਿੱਚ ਹੰਕਾਰ ਹੋ ਜਾਏ ਤਾਂ ਮਾਨ ਪ੍ਰਤਿਸ਼ਠਾ ਉਸ ਦੀ ਨਜ਼ਰ ਨਹੀਂ ਆਉਂਦੀ। ਤਾਂ ਤੇ ਮਾਲੂਮ ਹੋਇਆ ਕਿ ਹੰਕਾਰ ਜੀਵ ਨੂੰ ਉੱਚੀ ਪਦਵੀ ਤੋਂ ਡੇਗ ਕੇ ਨੀਵੇਂ ਥਾਂ ਸੁੱਟ ਦਿੰਦਾ ਹੈ, ਕਿਉਂਕਿ ਮਹਾਰਾਜਾ ਜੀ ਦੱਸਦੇ ਹਨ ਮਹਾਰਾਜ ਜੀ ਦੱਸਦੇ ਹਨ, ਹਰਿ ਜਿਉ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਗੁਰੂ ਨਿਰੰਕਾਰ ਨੂੰ ਨੂੰ ਵੀ ਹੰਕਾਰ ਚੰਗਾ ਨਹੀਂ ਲੱਗਦਾ, ਕਿਉਂਕਿ ਮਹਾਰਾਜ ਜੀ ਕਹਿੰਦੇ ਹਨ, ਉੱਚਾ ਚੜ੍ਹੇ ਸੋ ਪਾਵੇ ਪੈ ਆਲਾ, ਧਰਨੀ ਪੜੇ ਤਿਸ ਲਾਗੇ ਨਾ ਕਾਲਾ। ਮਹਾਰਾਜ ਜੀ ਦੱਸਦੇ ਹਨ ਕਿ ਜਿਹੜੇ ਹੰਕਾਰ ਕਰਕੇ ਬਹੁਤ ਆਪਣੇ ਆਪ ਵੱਡੇ ਹੋ ਜਾਂਦਾ ਹੈ, ਉਹ ਪਾਤਾਲ ਵਿੱਚ ਭਾਵ ਨੀਚੇ ਗਿਰ ਪੈਂਦਾ ਹੈ ਤੇ ਗਿਰਿਆਂ ਰਤਾ ਜਿੰਨਾ ਵੀ ਦੇਰ ਨਹੀਂ ਲੱਗਦੀ। ਦੇਖੋ, ਪੁਰਾਣੇ ਇਤਿਹਾਸ ਤੇ ਗੁਰਬਾਣੀ ਦੱਸਦੀ ਹੈ ਕਿ ਜਦ ਬ੍ਰਾਹਮਣਾਂ ਨੇ ਕਬੀਰ ਸਾਹਿਬ ਜੀ ਨੂੰ ਸ਼ੂਦਰ ਸਮਝ ਕੇ ਤੇ ਆਪਣੇ ਆਪ ਨੂੰ ਉੱਚਾ ਸਮਝ ਕੇ ਸ੍ਰੀ ਕਬੀਰ ਜੀ ਦੀ ਬਦਨਾਮੀ ਕਰਨ ਲਈ ਕਬੀਰ ਸਾਹਿਬ ਦੇ ਨਾਮ 'ਤੇ ਆਪੇ ਚਿੱਠੀਆਂ ਲਿਖ ਦਿੱਤੀਆਂ, ਜਿਸ ਜੈਸਾ ਕਿ ਪਿੱਛੇ ਦੱਸਿਆ ਹੈ ਕਿ ਮੇਰੇ ਘਰ ਜੱਗ ਹੈ, ਤੁਸੀਂ ਦਰਸ਼ਨ ਦੇਵੋ। ਸੋ ਵਾਹਿਗੁਰੂ ਨੇ ਕਬੀਰ ਜੀ ਦਾ ਜੱਗ ਆਪ ਪੂਰਾ ਕੀਤਾ ਤੇ ਹੰਕਾਰੀ ਦੇਖ ਕੇ ਸ਼ਰਮਿੰਦੇ ਹੋਏ। ਇਸੇ ਤਰ੍ਹਾਂ ਬ੍ਰਾਹਮਣਾਂ ਨੇ ਸ੍ਰੀ ਨਾਮਦੇਵ ਜੀ ਨੂੰ ਦਹੂਰੇ ਦੇ ਬੂਹੇ ਅੱਗੇ ਭਗਤੀ ਕਰਦਿਆਂ ਨੂੰ ਧੱਕੇ ਮਾਰ ਕੇ ਪਿੱਛੇ ਸੁੱਟ ਦਿੱਤਾ। ਹੰਕਾਰੀਆਂ ਨਿੰਦਕਾਂ ਪਿੱਠ ਦਿਓ ਨਾਮਦੇਵ ਮੁਖ ਲਾਇਆ। ਵਾਹਿਗੁਰੂ ਨੇ ਹੰਕਾਰੀਆਂ ਵੱਲ ਪਿੱਠ ਕਰਕੇ ਨਾਮਦੇਵ ਵੱਲ ਦੂਹਰੇ ਦਾ ਮੁਖ ਕਰ ਦਿੱਤਾ। ਉਸ ਵੇਲੇ ਦਾ ਪ੍ਰਸੰਗ ਸ੍ਰੀ ਨਾਮਦੇਵ ਜੀ ਆਪਣੀ ਬਾਣੀ ਵਿੱਚ ਇਉਂ ਲਿਖਦੇ ਹਨ, ਹਸਤ ਖੇਲਤ ਤੇਰੇ ਦਹੂਰੇ ਆਇਆ, ਭਗਤ ਕਰਤ ਨਾਮ ਪਕਰ ਪਕਰ ਉਠਾਇਆ। ਹੀਨੜੀ ਜਾਤ ਮੇਰੀ ਅਧਮ ਰਾਇਆ, ਸੀਪੇ ਕੇ ਜਨਮ ਕਾਹੇ ਕਿਉ ਆਇਆ।
ਲੈ ਕਮਲੀ ਚੱਲਿਓ ਪਲਟਾਏ, ਦੂਹਰੇ ਪਾਸੇ ਬੈਠਾ ਜਾਏ। ਜਿਉ ਜਿਉ ਨਾਮਾ ਹਰਿ ਗੁਣ ਉਚਰੇ, ਭਗਤ ਜਨਾਂ ਕੋ ਦੂਰੇ ਫਿਰੇ, ਦੂਰਾ ਦੂਰਾ ਫਿਰੇ। ਸੋ ਪ੍ਰਤੱਖ ਦਰਸ਼ਨ ਦੇ ਕੇ ਨਿਹਾਲ ਕੀਤਾ ਤੇ ਦੁਨੀਆ ਨੂੰ ਪ੍ਰਗਟ ਕਰ ਦਿੱਤਾ ਕਿ ਵਾਹਿਗੁਰੂ ਇਸ ਪ੍ਰਕਾਰ ਹੰਕਾਰੀਆਂ ਨੂੰ ਪਿੱਠ ਦੇ ਕੇ ਭਗਤਾਂ ਦੀ ਸਹਾਇਤਾ ਕਰਦਾ ਹੈ। ਸੋ ਇਹਨਾਂ ਸਾਖੀਆਂ ਤੋਂ ਪਤਾ ਚੱਲਦਾ ਹੈ ਕਿ ਵਾਹਿਗੁਰੂ ਨੂੰ ਹੰਕਾਰ ਪੁਰਸ਼ ਕਦੇ ਵੀ ਪਿਆਰਾ ਨਹੀਂ ਪਿਆਰੇ ਨਹੀਂ ਲੱਗਦੇ। ਇਸੇ ਵਾਸਤੇ ਗੁਰੂ ਜੀ ਨੇ ਹੰਕਾਰ ਨੂੰ ਜਨਮ ਮਰਨ ਦੇ ਗੇੜ ਵਿੱਚ ਪਾਉਣ ਵਾਲਾ ਦੱਸਿਆ ਹੈ ਤੇ ਕਿਹਾ ਹੈ ਕਿ ਹੇ ਹੰਕਾਰ, ਤੇਰੇ ਨਾਲ ਸਾਧ ਸੰਗਤ ਕਰਕੇ ਪੁਰਸ਼ ਅਜੋਗਤੀ ਨੂੰ ਪ੍ਰਾਪਤ ਹੁੰਦਾ ਹੈ ਤੇ ਵਾਹਿਗੁਰੂ ਨਿਰੰਕਾਰ ਤੇਰੇ ਤੋਂ ਬਚਾਈ ਰੱਖੇ। ਜਥਾ ਗੁਰਵਾਕ। ਹੇ ਜਨਮ ਮਰਨ ਮਨੁ ਹੰਕਾਰਨ ਪਾਪ ਤਮਾ ਮਿੱਤਰਨ ਤਰੰਜਿਤ ਹਸਤਨ ਦ੍ਰਿੜਤਨ ਨਿਕਮਾਜਾ ਮਸੀਰਨ ਆਵਤ ਜਾਵਤ ਸੰਗਤ ਜੀ ਦੁਖ ਸੁਖ ਬਹੁ ਭੋਗਣ। ਤੇ ਸਾਨੂੰ ਇਸ ਤੋਂ ਬਚਣ ਦਾ ਉਪਦੇਸ਼ ਦਿੰਦੇ ਹਨ। ਮੇਰੇ ਮਨ ਤਜੀ ਨਿੰਦਾ ਹਉਮੈ ਹੰਕਾਰ, ਜੋ ਹਉਮੈ ਮੈਲ ਦੁਖ ਪਾਇਆ ਮਲ ਲਾਗੀ ਦੂਜੇ ਪਾਏ। ਮਲ ਹਉਮੈ ਧੋਤੀ ਕਿਵੇਂ ਨ ਉਤਰੇ ਜੋ ਜੇ ਸਿਉ ਤੀਰਥ ਨਾਏ। ਅੱਗੇ ਸਾਹਿਬ ਦੱਸਦੇ ਹਨ ਕਿ ਜਿਨ੍ਹਾਂ ਹੰਕਾਰੀਆਂ ਨੂੰ ਹੰਕਾਰ ਨੂੰ ਮਾਰ ਲਿਆ ਹੈ, ਉਹ ਹੀ ਬਹਾਦਰ ਹਨ ਤੇ ਐਸੇ ਜੀਵਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਪ੍ਰਗਟ ਹੁੰਦਾ ਹੈ। ਪਿਤਾ ਗੁਰਵਾਕ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਹੰਕਾਰਨ ਮਾਰਿਆ। ਖੁਦੀ ਮਿਟਾਈ ਚੂਕਾ ਭੁਲਾਵਾਂ, ਗੁਰ ਮਨ ਹੀ ਮਨ ਪ੍ਰਗਟਾਇਆ ਜੀਉ। ਇਤਿਆਦਿਕ ਬੇਅੰਤ ਸ਼ਬਦਾਂ ਦੁਆਰਾ ਹੰਕਾਰ ਨੂੰ ਤਿਆਗਣ ਦਾ ਉਪਦੇਸ਼ ਗੁਰੂ ਜੀ ਦੱਸਦੇ ਹਨ। ਸੋ ਜੀਵ ਨੂੰ ਚਾਹੀਏ ਕਿ ਹੰਕਾਰ ਤੋਂ ਸਦਾ ਹੀ ਬਚ ਕੇ ਨਿਮਰਤਾ ਭਾਵ ਨੂੰ ਹਿਰਦੇ ਵਿੱਚ ਸਦਾ ਹੀ ਧਾਰਨ ਕਰੇ ਤੇ ਲੋਕਾਂ ਤੇ ਪਰਲੋਕ ਵਿੱਚ ਸੁੱਖ ਪਾਵੇ।
ਕਵਿਤ। ਸਭ ਤੋਂ ਵਡੇਰਾ ਰੋਗ ਹੈਗਾ ਹੈਗਾ ਹੈ ਹੰਕਾਰ ਸੰਦਾ। ਸਤਿਗੁਰ ਬਾਣੀ ਵਿੱਚ ਆਪ ਫਰਮਾਂਵਦੇ, ਸ਼ਬਦ ਇਲਾਜ ਇਹਦਾ ਦੱਸਦੇ ਨੇ ਗੁਰੂ ਆਪ। ਕਮਾਵਦੇ ਨੇ ਜਿਹੜੇ ਸੋਈ ਜੱਗ ਤਰ ਜਾਵਦੇ, ਰੱਖਦੇ ਨੇ ਦਿਲ ਵਿੱਚ ਜਿਹੜੇ ਮਗਰੂਰੀ ਸਦਾ, ਜਨਮ ਮਰਨ ਵਿੱਚ ਸਦਾ ਦੁੱਖ ਪਾਵਦੇ। ਤਾਂ ਤੇ ਹੰਕਾਰ ਸੰਦਾ ਕਰੋ ਨਾ ਪਿਆਰ ਦਿਲ ਤਿਆਗਿਆ ਭਗਤ ਜਿਨ੍ਹਾਂ ਸਦਾ ਸੁਖ ਪਾਵਦੇ। ਹਉਮੈ ਦੀਗਰ ਰੋਗ ਹੈ ਦਾਰੂ ਪੀਏ ਇਸ ਮਾਹਿ ਕਿਰਪਾ ਕਰੋ ਜੇ ਆਪਣੀ ਤਾਂ ਗੁਰੂ ਦਾ ਸ਼ਬਦ ਕਮਾਵੇ। ਨਾਨਕ ਕਹੇ ਸੁਣੋ ਜਨਾ ਇਤ ਸੰਜਮ ਦੁਖ ਜਾਹੇ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਪ੍ਰੀਤ ਬਖਸ਼ਣੀ, ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।